ਤੇ ਉਧਰ lehragaga ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਮੱਝਾਂ ਚੋਰੀ ਕਰਨ ਵਾਲੇ ਅੰਤਰਰਾਸ਼ਟਰੀ ਗਿਰੋਹ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ। ਪਿੰਡ ਕਾਲ ਵੰਜਾਰਾ ਦੇ ਵਿੱਚੋਂ ਇਹ ਜੋ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਸੀ, ਇਸ ਦੀ ਹੁਣ ਸੀਸੀਟੀਵੀ ਸਾਹਮਣੇ ਆ ਚੁੱਕੀ ਹੈ। ਲਹਿਰਾ ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਇੱਕ ਗੱਡੀ ਵੀ ਬਰਾਮਦ ਕੀਤੀ ਹੈ। ਯੂਪੀ ਦੇ ਰਹਿਣ ਵਾਲੇ ਚਾਰੋਂ ਮੁਲਜ਼ਮ ਯੂਪੀ ਦੇ ਵਿੱਚ ਜਾ ਕੇ ਮੱਝਾਂ ਵੇਚਦੇ ਸੀ। ਤਾਂ ਮੱਝਾਂ ਚੋਰੀ ਕਰਨ ਵਾਲਾ ਗਿਰੋਹ ਜਿਸ ਦਾ ਕਿ ਪਰਦਾਫਾਸ਼ ਹੋ ਚੁੱਕਿਆ ਹੈ, ਪੁਲਿਸ ਦੇ ਵੱਲੋਂ ਇਹਨਾਂ ਨੂੰ ਦਬੋਚ ਲਿਆ ਗਿਆ ਹੈ। ਲਹਿਰਾ ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਪੁੱਛ ਪੜਤਾਲ ਗੰਭੀਰਤਾ ਨਾਲ ਕੀਤੀ ਜਾਵੇਗੀ ਕਿ ਆਖਰਕਾਰ ਕੌਣ-ਕੌਣ ਇਹਨਾਂ ਦੇ ਨੈਕਸਸ ਦੇ ਵਿੱਚ ਸ਼ਾਮਿਲ ਹੈ, ਕਿੱਥੇ-ਕਿੱਥੇ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ।
ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋਹ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ, ਅਸੀਂ ਪਿੰਡ ਜਵਾਹਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ। ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਵਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਨ। ਇੱਕ ਮਹੀਨਾ ਪਹਿਲਾਂ ਪਿੰਡ ਕਾਲ ਮਜਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ, ਜੋ ਜਾ ਕੇ ਯੂਪੀ ਦੇ ਏਰੀਏ ਵਿੱਚ ਵੇਚ ਦਿੱਤੀਆਂ ਨੇ। ਉਸੇ ਫੁਟੇਜ ਆਧਾਰ 'ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਅਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ, ਜਿਸ ਗੱਡੀ ਰਾਹੀਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਸਾਨੂੰ ਮਿਲ ਗਈ ਹੈ ਅਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ। ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋਹ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ, ਅਸੀਂ ਪਿੰਡ ਜਵਾਹਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ। ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਵਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਨ। ਇੱਕ ਮਹੀਨਾ ਪਹਿਲਾਂ ਪਿੰਡ ਕਾਲ ਮਜਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ, ਜੋ ਜਾ ਕੇ ਯੂਪੀ ਦੇ ਏਰੀਏ ਵਿੱਚ ਵੇਚ ਦਿੱਤੀਆਂ ਨੇ। ਉਸੇ ਫੁਟੇਜ ਆਧਾਰ 'ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਅਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ, ਜਿਸ ਗੱਡੀ ਰਾਹੀਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਸਾਨੂੰ ਮਿਲ ਗਈ ਹੈ ਅਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ।